ਸਾਡੇ ਨਾਲ ਮੌਜੂਦ ਹੈਗੇ ਆ ਟੀਟੂ ਮਟਰਾਂ ਵਾਲਾ ਜੀ। ਤੁਸੀਂ ਨੀਟੂ ਸ਼ਟਰਾਂ ਵਾਲਾ ਜ਼ਰੂਰ ਸੁਣਿਆ ਹੋਵੇਗਾ। ਇਸੇ ਤਰੀਕੇ ਨਾਲ ਸਾਡੇ ਟਾਂਡੇ ਦੀ ਸ਼ਾਨ, ਆਨ ਬਾਨ ਸ਼ਾਨ ਤੇ ਟੀਟੂ ਮਟਰਾਂ ਵਾਲਾ ਜੀ। ਅੱਛਾ, ਟੀਟੂ ਮਟਰਾਂ ਵਾਲਾ ਜੀ, ਜਿਹਦੇ ਕਿ ਪੰਜਾਬ ਦੇ ਵਿੱਚ ਇੱਕ ਮ- ਬਹੁਤ ਮਸ਼ਹੂਰ ਆ ਨੀਟੂ ਸ਼ਟਰਾਂ ਵਾਲਾ ਜੀ, ਤੁਹਾਡਾ ਨਾਂ ਨੀ- ਟੀਟੂ ਮਟਰਾਂ ਵਾਲਾ ਕਿਵੇਂ ਪਿਆ?
ਜੀ। ਦਰਅਸਲ ਮੈਂ ਪਹਿਲਾਂ ਮਟਰ ਤੋੜਦਾ ਹੁੰਦਾ ਸੀ।
ਅੱਛਾ।
ਹਾਂਜੀ, ਮੈਂ ਮਟਰ, ਮੈਂ ਇਲਾਕੇ 'ਚ ਪੂਰਾ ਮਸ਼ਹੂਰ ਸੀਗਾ। ਜਿਵੇਂ ਫਿਲਮਾਂ ਵਿੱਚ ਸੰਜੇ ਦੱਤ ਦੇ ਰਿਕਾਰਡ ਬਣੇ ਹੋਏ ਆ, ਜੇਮਸ ਬੌਂਡ ਦਾ ਰਿਕਾਰਡ ਬਣਿਆ ਹੋਇਆ, ਏਦਾਂ ਹੀ ਮੇਰੇ ਰਿਕਾਰਡ ਸੀ।
ਵੀਰਾਂ ਨੂੰ ਕੈਮਰੇ ਤੇ ਤੁਸੀਂ। ਅੱਛਾ ਜੀ। ਅੱਛਾ ਜੀ। ਤੇ ਜਿੱਦਾਂ ਕਿ ਨੀਟੂ ਸ਼ਟਰਾਂ ਵਾਲਾ ਤੇ ਤੁਸੀਂ ਟੀਟੂ ਮਟਰਾਂ ਵਾਲੇ, ਤੇ ਕਦੀ ਤੁਹਾਡਾ ਮਿਲਾਪ ਹੋਇਆ ਹੋਵੇ, ਤੁਸੀਂ ਕੋਈ ਗਾਣਾ ਕਰਨਾ ਚਾਹੋਗੇ?
ਹਾਂਜੀ। ਨਹੀਂ, ਦੇਖੋ ਜੀ, ਉਹ ਤਾਂ ਇੱਕ ਸੈਕਿੰਡ 'ਚ ਹੀ ਗਾਣਾ ਬਣਾ ਦਿੰਦੇ ਆ।
ਅੱਛਾ ਜੀ।
ਹਾਂਜੀ,
ਤੇ ਕੀ ਤੁਹਾਡੀ ਵਿੱਚ ਵੀ ਚਾਹਤ ਹੈਗੀ ਕਿ ਤੁਸੀਂ ਵੀ ਜਲਦੀ ਗਾਣਾ ਬਣਾ ਸਕੋ?
ਅਸੀਂ ਸੈਕਿੰਡ ਤੋਂ ਵੀ ਮਿਲੀ ਮੀਟਰ ਸੈਕਿੰਡ ਜਿਹੜੇ ਹੁੰਦੇ ਉਹਨਾਂ 'ਚ ਗਾਣਾ ਬਣਾ ਦਿੰਦੇ ਆ।
ਅੱਛਾ ਜੀ।
ਹਾਂਜੀ। ਹੂੰ ਮੇਰਾ ਡੈਡੀ ਹੈਗਾ ਦਰਜੀ, ਫਿਰ ਵੀ ਮੇਰਾ ਕੱਛਾ ਪਾਟਾ।
ਕੀ ਬਾਤ ਆ, ਕੀ ਬਾਤ।
ਫਿਰ
ਕਿ ਤੁਹਾਡੀ ਜ਼ਿੰਦਗੀ ਵਿੱਚ ਕੋਈ ਇਸ਼ਕ ਹੈ ਜਾਂ ਕੋਈ ਇਸ਼ਕ ਦੇ ਉੱਤੇ ਤੁਸੀਂ ਕੋਈ ਗਾਣਾ ਲਿਖਿਆ?
ਹਾਂਜੀ ਭਾਜੀ, ਇੱਕ ਕੁੜੀ ਨਾਲ ਮੈਨੂੰ ਪਿਆਰ ਹੋ ਗਿਆ।
ਅੱਛਾ ਜੀ।
ਹਾਂਜੀ, ਉਹ ਨਾ ਛੱਡ ਕੇ ਚਲ ਗਈ ਮੈਨੂੰ, ਉਹਨੇ ਵਿਆਹ ਕਿਤੇ ਹੋਰ ਕਰਾ ਲਿਆ।
ਅੱਛਾ ਜੀ। ਅੱਛਾ।
ਹਾਂਜੀ, ਮੇਰਾ ਦਿਲ ਟੁੱਟ ਗਿਆ।
ਅੱਛਾ ਜੀ।
ਤਾਂ ਫਿਰ ਉਦੋਂ ਮੈਂ ਇੱਕ ਗਾਣਾ ਲਿਖਿਆ।
ਅੱਛਾ ਜੀ, ਕੀ ਲਿਖਿਆ ਸਾਡੇ ਦਰਸ਼ਕਾਂ ਨੂੰ?
ਹਾਂਜੀ, ਮੈਂ ਗਾਣੇ 'ਚ ਉਹਨੂੰ ਬਦਦੁਆ ਦਿੱਤੀ। ਹਾਂਜੀ, ਮੈਂ ਖਿੱਚ ਹੂੰ ਡਾਵਰ ਕੀ ਦਵਾਈਆਂ ਲੇਤੀ ਜਾ, ਜਾ ਤੁਝੇ ਪਤੀ ਬਿਮਾਰ ਮਿਲੇ।
ਅੱਛਾ, ਕਿਹੜੀ ਬਦਦੁਆ ਦੇਤੀ? ਕੀ ਬਾਤ ਹੈ।
ਹੁਣੇ ਉਤਰਿਆ ਤਾਜ਼ਾ ਗਾਣਾ ਜੀ, ਨਵਾਂ ਹੀ।
ਅੱਛਾ ਜੀ, ਆਉਣ ਦੋ, ਆਉਣ ਦੋ ਜੀ।
ਹਾਂਜੀ, ਹੁਣ ਤੁਹਾਡੇ ਰੂਬਰੂ ਕਰਦਾ ਮੈਂ। ਆ
ਆ ਕੀ ਹੈ, ਗਵਾਚ ਗਿਆ?
ਭੁੱਲ ਗਿਆ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ ਮੈਨੂੰ, ਮੈਂ ਦੇਖ ਰਿਹਾ ਤੁਹਾਨੂੰ। ਅੱਜ ਆਪਾਂ ਪੁੱਜਿਆ ਜ਼ਿਲ੍ਹਾ ਹੁਸ਼ਿਆਰਪੁਰ ਦੇ ਸ਼ਹਿਰ ਟਾਂਡਾ ਦੇ ਸ਼ਿਮਲਾ ਪਹਾੜੀ ਪਾਰਕ ਦੇ ਵਿੱਚ, ਜਿੱਥੇ ਆਪਾਂ ਤੁਹਾਨੂੰ ਇੱਕ ਐਸੀ ਮਹਾਨ ਸ਼ਖਸੀਅਤ ਨੂੰ ਮਿਲਾਉਣ ਜਾ ਰਹੇ ਹੈਗੇ ਆ ਜਿਨ੍ਹਾਂ ਨੇ ਪੂਰੇ ਪੰਜਾਬ ਦੇ ਵਿੱਚ ਆਪਣੀ ਕਲਾਕਾਰੀ ਦੇ ਦਮ ਦੇ ਉੱਤੇ ਬਹੁਤ ਜ਼ਿਆਦਾ ਨਾਮ ਬਣਾਇਆ ਹੈਗਾ। ਸਾਡੇ ਨਾਲ ਮੌਜੂਦ ਹੈਗੇ ਆ ਟੀਟੂ ਮਟਰਾਂ ਵਾਲਾ ਜੀ। ਤੁਸੀਂ ਨੀਟੂ ਸ਼ਟਰਾਂ ਵਾਲਾ ਜ਼ਰੂਰ ਸੁਣਿਆ ਹੋਵੇਗਾ। ਇਸੇ ਤਰੀਕੇ ਨਾਲ ਸਾਡੇ ਟਾਂਡੇ ਦੀ ਸ਼ਾਨ, ਆਨ ਬਾਨ ਸ਼ਾਨ ਤੇ ਟੀਟੂ ਮਟਰਾਂ ਵਾਲਾ ਜੀ। ਟੀਟੂ ਮਟਰਾਂ ਵਾਲਾ ਜੀ, ਸਾ- ਤੁਹਾਡਾ ਸਾਡੇ Punjabi Rang Tv ਤੇ ਬਹੁਤ ਬਹੁਤ ਸਵਾਗਤ ਹੈ ਜੀ।
ਮੇਰੇ ਵੱਲੋਂ ਵੀ ਤੁਹਾਡਾ ਬਹੁਤ ਬਹੁਤ thank you ਜੀ, ਧੰਨਵਾਦ, ਤੁਸੀਂ ਮੈਨੂੰ ਸੱਦਿਆ
ਅੱਛਾ, ਟੀਟੂ ਮਟਰਾਂ ਵਾਲਾ ਜੀ, ਜਿਹਦੇ ਕਿ ਪੰਜਾਬ ਦੇ ਵਿੱਚ ਇੱਕ ਮ- ਬਹੁਤ ਮਸ਼ਹੂਰ ਆ ਨੀਟੂ ਸ਼ਟਰਾਂ ਵਾਲਾ ਜੀ, ਤੁਹਾਡਾ ਨਾਂ ਨੀ- ਟੀਟੂ ਮਟਰਾਂ ਵਾਲਾ ਕਿਵੇਂ ਪਿਆ?
ਜੀ।
ਤੁਸੀਂ ਮਟਰ ਵੇਖੇ ਕਦੀ?
ਤੇ ਕਿਹੜੇ, ਹਰੇ ਕਿ ਲਾਲ?
ਹਰੇ ਜੀ, ਹਰੇ।
ਹਾਂਜੀ ਹਾਂਜੀ, ਦੇਖਿਆ ਜੀ।
ਤੋੜੇ ਕਦੀ?
ਇਹ ਨਹੀਂ ਜੀ।
ਸਬਜ਼ੀ ਤਾਂ ਖਾਧੀ ਹੋਊ।
ਹਾਂਜੀ, ਸਬਜ਼ੀ ਖਾਧੀ ਹੈ ਜੀ।
ਹਾਂਜੀ, ਦਰਅਸਲ ਮੈਂ ਪਹਿਲਾਂ ਮਟਰ ਤੋੜਦਾ ਹੁੰਦਾ ਸੀ।
ਅੱਛਾ।
ਹਾਂਜੀ, ਮੈਂ ਮਟਰ, ਮੈਂ ਇਲਾਕੇ 'ਚ ਪੂਰਾ ਮਸ਼ਹੂਰ ਸੀਗਾ ਮਟਰ ਤੋੜਨ 'ਚ।
ਅੱਛਾ ਜੀ। ਅੱਛਾ ਜੀ।
ਹਾਂਜੀ, ਤੇ ਮੈਂ ਫਿਰ ਮਟਰ ਤੋੜਦਾ ਤੋੜਦਾ ਮੈਂ ਮਸ਼ਹੂਰ ਹੋ ਗਿਆ, ਉਸ ਤੋਂ ਮੇਰਾ ਨਾਮ ਬਣ ਗਿਆ ਜੀ ਟੀਟੂ ਮਟਰਾਂ ਵਾਲਾ।
ਅੱਛਾ ਜੀ, ਟੀਟੂ ਜੀ, ਜਿਹੜੇ ਮਟਰ ਤੁਸੀਂ ਤੋੜਦੇ ਸੀ ਉਹ ਆਪ ਬੀਜੇ ਸੀ ਜਾਂ ਲੋਕਾਂ ਦੇ ਚੋਰੀ ਤੋੜਦੇ ਸੀ?
ਨਹੀਂ, ਮੈਂ ਲੋਕਾਂ ਦੇ ਤੋੜਦਾ ਸੀਗਾ ਜੀ, ਆਪਣੀ ਤਾਂ ਜ਼ਮੀਨ ਹੀ ਹੈ ਨਹੀਂ।
ਅੱਛਾ ਜੀ।
ਹਾਂਜੀ।
ਤੇ ਕਿੰਨੇ ਕੁ ਮਟਰ ਤੋੜ ਚੁੱਕੇ ਆ?
ਮੈਂ ਜੀ ਰਿਕਾਰਡ ਬਣਾਏ ਹੋਏ ਜੀ।
ਅੱਛਾ ਜੀ।
ਹਾਂਜੀ।
ਕੀ ਕੀ ਰਿਕਾਰਡ ਬਣਾਇਆ ਸਾਡੇ ਦਰਸ਼ਕ ਵੀਰਾਂ ਨੂੰ ਕੈਮਰੇ ਤੇ ਤੁਸੀਂ?
ਜਿਵੇਂ ਫਿਲਮਾਂ ਵਿੱਚ ਸੰਜੇ ਦੱਤ ਦੇ ਰਿਕਾਰਡ ਬਣੇ ਹੋਏ ਆ, ਜੇਮਸ ਬੌਂਡ ਦਾ ਰਿਕਾਰਡ ਬਣਿਆ ਹੋਇਆ, ਏਦਾਂ ਹੀ ਮੇਰੇ ਰਿਕਾਰਡ ਸੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਹਾਂਜੀ।
ਕੋਈ ਆਪਣਾ ਇੱਕ ਰਿਕਾਰਡ ਸਾਡੇ ਦਰਸ਼ਕ ਵੀਰਾਂ ਨੂੰ ਦੱਸੋ ਵੀ ਕਿਹੜਾ ਰਿਕਾਰਡ, ਤੁਸੀਂ ਕਿੰਨੇ ਕੁਆਂਟਲ ਮਟਰ ਇੱਕ ਦਿਨ ਚ ਤੋੜ ਗਏ?
ਇੱਕ ਦਿਨ ਮੈਂ ਜੀ ਮਟਰ ਤੋੜਨ ਗਿਆ।
ਅੱਛਾ।
ਹਾਂਜੀ, ਉੱਥੇ ਮੇਰੀ ਸ਼ਰਤ ਲੱਗ ਗਈ।
ਅੱਛਾ। ਕੀ ਸ਼ਰਤ ਲੱਗੀ?
ਹਾਂਜੀ, ਤੇ ਮੈਂ ਉੱਥੇ ਬੋਰੀਆਂ ਦੀਆਂ ਬੋਰੀਆਂ ਤੋੜਤੀਆਂ ਮਟਰਾਂ ਦੀਆਂ।
ਅੱਛਾ ਜੀ।
ਹਾਂਜੀ, ਤੇ ਫਿਰ ਉਸੇ ਉਹ ਬੋਰੀਆਂ ਮੇਰੇ ਉੱਤੇ ਡਿੱਗੀਆਂ, ਮੈਨੂੰ ਮ- ਮੈਂ ਉਦੋਂ ਮਸਾਂ ਹੀ ਬਚਿਆ।
ਅੱਛਾ।
ਹਾਂਜੀ, ਪਰ ਮੇਰਾ ਰਿਕਾਰਡ ਬਹੁਤ ਵੱਡਾ ਸੀ, ਮੈਂ ਮਟਰਾਂ ਦੀਆਂ ਧੰਕਾਂ ਲਾਤੀਆਂ ਤੋੜ ਤੋੜ ਬੋਰੀਆਂ।
ਅੱਛਾ ਜੀ।
ਹਾਂਜੀ।
ਇੱਕ ਬੋਰੀ 'ਚ ਕਿੰਨੇ ਕੁਆਂਟਲ ਮਟਰ ਪਾ ਲਏ?
ਮਟਰ ਭਾਵੇਂ ਕਿਲੋ ਪਾ ਲਓ ਜੀ।
ਅੱਛਾ ਜੀ।
ਹਾਂਜੀ, ਭਾਵੇਂ ਬੋਰੀ ਭਰ ਲਓ ਤੇ ਪੰਜਾਹ ਕਿਲੋ ਵੀ ਪੈ ਸਕਦੇ।
ਨਹੀਂ, ਤੁਸੀਂ ਬੋਲਿਆ ਕਿ ਬੋਰੀਆਂ ਦੀਆਂ ਬੋਰੀਆਂ ਤੋੜ ਦਿੱਤੀਆਂ।
ਹਾਂਜੀ।
ਕੀ ਬੋਰੀਆਂ ਦਰਖਤਾਂ ਲੱਗੀਆਂ ਸੀ ਜਿਹੜੀਆਂ ਤੋੜ ਦਿੱਤੀਆਂ ਜਾਂ ਮਟਰਾਂ ਦੀਆਂ ਤੋੜ ਕੇ ਵਿੱਚ ਭਰ ਦਿੱਤੀਆਂ?
ਨਹੀਂ, ਮਟਰਾਂ ਦੀਆਂ ਤੋੜ ਕੇ ਭਰਤੀਆਂ।
ਅੱਛਾ, ਫਿਰ ਇੱਦਾਂ ਦੱਸੋ ਨਾ ਸਾਡੇ ਦਰਸ਼ਕਾਂ ਨੂੰ।
ਹਾਂਜੀ, ਹਾਂਜੀ, ਦਰਖਤਾਂ ਨੂੰ ਤਾਂ ਕੁਛ ਨਹੀਂ ਲੱਗਦਾ ਜੀ, ਪੱਤੇ ਹੀ ਲੱਗਦੇ ਜੀ ਬਸ।
ਅੱਛਾ ਜੀ।
ਹਾਂਜੀ।
ਨਹੀਂ, ਇੱਥੇ ਤੁਸੀਂ ਗਲਤ ਹੋ ਜੀ। ਪੱਤੇ ਕਿਉਂ ਨਹੀਂ ਲੱਗਦੇ? ਦਰਖਤਾਂ ਨੂੰ ਸੇਬ ਲੱਗਦੇ ਆ, ਅਮਰੂਦ ਲੱਗਦੇ ਆ, ਬੇਰ ਲੱਗਦੇ ਆ ਬੇਰੀਆਂ ਨੂੰ।
ਹਾਂਜੀ, ਲੱਗਦੇ ਆ, ਪਰ ਵੇਲਾਂ ਨੂੰ ਮਟਰ ਹੀ ਲੱਗਦੇ ਜੀ।
ਠੀਕ ਹੈ, ਫਿਰ ਤੁਸੀਂ ਕਿੱਦਾਂ ਕਹਿੰਦੇ ਕਿ ਉਹਨਾਂ ਨੂੰ ਕੁਛ ਨਹੀਂ? ਬੇਲਾਂ ਨੂੰ ਮਟਰ ਲੱਗਦੇ ਆ।
ਹਾਂਜੀ, ਦਰਖਤ ਉਹਦੇ ਕੋਈ ਨਹੀਂ ਸੀਗਾ ਜੀ।
ਤੇ ਠੀਕ ਹੈ ਜੀ।
ਹਾਂਜੀ।
ਤੇ ਹੋਰ ਕੁਝ ਤੁਸੀਂ ਕਹਿਣਾ ਚਾਹੁੰਦੇ ਹੋ ਸਾਡੇ ਦਰਸ਼ਕ ਵੀਰਾਂ ਨੂੰ?
ਮੈਂ ਕਹਿੰਦਾ ਜੀ ਤਰੱਕੀ ਕਰਨੀ ਆ, ਮਿਹਨਤ ਕਰੋ ਜਿਵੇਂ ਮੈਂ ਕਰਦਾ।
ਅੱਛਾ ਜੀ। ਅੱਛਾ ਜੀ।
ਹਾਂਜੀ।
ਤੇ ਜਿੱਦਾਂ ਕਿ ਨੀਟੂ ਸ਼ਟਰਾਂ ਵਾਲਾ ਤੇ ਤੁਸੀਂ ਟੀਟੂ ਮਟਰਾਂ ਵਾਲੇ, ਤੇ ਕਦੀ ਤੁਹਾਡਾ ਮਿਲਾਪ ਹੋਇਆ ਹੋਵੇ?
ਹਾਂਜੀ। ਨਹੀਂ, ਮਿਲਾਪ ਨਹੀਂ, ਮੈਂ ਉਹਨਾਂ ਦੀਆਂ, ਹਾਂਜੀ, ਮੈਂ ਉਹਨਾਂ ਨੂੰ ਫੋਨ ਤੇ ਦੇਖਿਆ, YouTube ਤੇ।
ਅੱਛਾ ਜੀ।
ਹਾਂਜੀ, ਉਹ ਬੜੀ ਮਹਾਨ ਹਸਤੀ ਆ।
ਅੱਛਾ ਜੀ।
ਹਾਂਜੀ, ਉਹਨਾਂ ਵਾਂਗੂ ਮੈਂ ਵੀ ਹੁਣ ਮਤਲਬ ਕਿ ਕਰ ਰਿਹਾ ਜੀ ਹੌਲੀ ਹੌਲੀ ਕਿ ਮੈਂ ਵੀ ਤਰੱਕੀ ਕਰੂੰਗਾ।
ਅੱਛਾ ਜੀ। ਉਹ ਤਾਂ ਬੜੀਆਂ ਤਗੜੀਆਂ ਤਗੜੀਆਂ ਗੱਪਾਂ ਮਾਰਦੇ ਆ, ਤੇ ਕੀ ਤੁਸੀਂ ਵੀ ਗੱਪਾਂ ਮਾਰੋਗੇ?
ਨਹੀਂ ਜੀ, ਮੈਂ ਗੱਪਾਂ ਨਹੀਂ ਮਾਰਦਾ, ਮੈਂ ਕੋਸ਼ਿਸ਼ ਹੀ ਕਰਦਾ ਗੱਪਾਂ ਮਾਰਨ ਦੀ।
ਹਾਂ। ਅੱਛਾ। ਉਹਨਾਂ ਦੇ ਤਾਂ ਕਿੰਨੇ ਗਾਣੇ ਵੀ ਆ ਚੁੱਕੇ ਹੈਗੇ ਆ, ਕਿ ਤੁਸੀਂ ਕੋਈ ਗਾਣਾ ਕਰਨਾ ਚਾਹੋਗੇ?
ਹਾਂਜੀ। ਨਹੀਂ, ਦੇਖੋ ਜੀ, ਉਹ ਤਾਂ ਇੱਕ ਸੈਕਿੰਡ 'ਚ ਹੀ ਗਾਣਾ ਬਣਾ ਦਿੰਦੇ ਆ।
ਅੱਛਾ ਜੀ।
ਹਾਂਜੀ,
ਤੇ ਕੀ ਤੁਹਾਡੀ ਵਿੱਚ ਵੀ ਚਾਹਤ ਹੈਗੀ ਕਿ ਤੁਸੀਂ ਵੀ ਜਲਦੀ ਗਾਣਾ ਬਣਾ ਸਕੋ?
ਪਰ ਅਸੀਂ ਸੈਕਿੰਡ ਤੋਂ ਵੀ ਮਿਲੀ ਮੀਟਰ ਸੈਕਿੰਡ ਜਿਹੜੇ ਹੁੰਦੇ ਉਹਨਾਂ 'ਚ ਗਾਣਾ ਬਣਾ ਦਿੰਦੇ ਆ।
ਅੱਛਾ ਜੀ।
ਹਾਂਜੀ।
ਕੋਈ ਗਾਣਾ ਸਾਡੇ ਦਰਸ਼ਕ ਵੀਰਾਂ ਨੂੰ ਸੁਣਾ ਦਿਓ ਜਿਹੜਾ ਤੁਸੀਂ ਔਨ the spot ਬਣਾਇਆ ਹੋਵੇ, ਜਿੱਦਾਂ ਨੀਟੂ ਸ਼ਟਰਾਂ ਵਾਲਾ ਜੀ ਬਣਾਉਂਦੇ ਆ।
ਮੈਂ ਕਿਹਾ ਜੀ, ਮੈਂ ਹੁਣੇ ਹੁਣੇ ਨਵਾਂ ਹੀ ਗਾਣਾ ਲਿਖਿਆ।
ਅੱਛਾ ਜੀ। ਆਉਣ ਦਿਓ ਜੀ, ਆਉਣ ਦਿਓ ਜੀ।
ਹਾਂਜੀ, ਉਹ ਤੁਹਾਡੇ ਰੂਬਰੂ ਕਰਦਾ ਜੀ ਮੈਂ ਹੁਣੇ। ਹੂੰ ਮੇਰਾ ਡੈਡੀ ਹੈਗਾ ਦਰਜੀ, ਫਿਰ ਵੀ ਮੇਰਾ ਕੱਛਾ ਪਾਟਾ, ਫਿਰ ਵੀ ਮੇਰਾ ਕੱਛਾ ਪਾਟਾ।
ਕੀ ਬਾਤ ਆ, ਕੀ ਬਾਤ, ਕੀ ਬਾਤ ਆ, ਕੀ ਸੁਰ ਲੱਗੀ, ਕੀ ਸੁਰ ਲੱਗੀ।
ਪਰ ਭਾਜੀ ਇੱਧਰ ਨਾ ਦੇਖੋ, ਮੈਂ ਪੈਂਟ ਪਾਈ ਹੈ, ਕੱਛਾ ਨਹੀਂ ਹੈ।
ਅੱਛਾ ਜੀ, ਅੱਛਾ ਜੀ। ਅੱਛਾ ਨੀਟੂ ਜੀ, ਟੀਟੂ ਜੀ, ਜ- ਅੱਛਾ ਜੀ ਟੀਟੂ ਜੀ, ਜਿੱਦਾਂ ਕਿ ਅੱਜ ਕੱਲ ਬਹੁਤ ਸਾਰੇ ਮੁੰਡਿਆਂ ਦੀ ਜ਼ਿੰਦਗੀ ਦੇ ਵਿੱਚ ਇਸ਼ਕ ਹੁੰਦਾ, ਕਿ ਤੁਹਾਡੀ ਜ਼ਿੰਦਗੀ ਵਿੱਚ ਕੋਈ ਇਸ਼ਕ ਹੈ ਜਾਂ ਕੋਈ ਇਸ਼ਕ ਦੇ ਉੱਤੇ ਤੁਸੀਂ ਕੋਈ ਗਾਣਾ ਲਿਖਿਆ?
ਹਾਂਜੀ ਭਾਜੀ, ਇੱਕ ਕੁੜੀ ਨਾਲ ਮੈਨੂੰ ਪਿਆਰ ਹੋ ਗਿਆ।
ਅੱਛਾ ਜੀ।
ਹਾਂਜੀ, ਉਹ ਨਾ ਛੱਡ ਕੇ ਚਲ ਗਈ ਮੈਨੂੰ, ਉਹਨੇ ਵਿਆਹ ਕਿਤੇ ਹੋਰ ਕਰਾ ਲਿਆ।
ਅੱਛਾ ਜੀ। ਅੱਛਾ।
ਹਾਂਜੀ, ਮੇਰਾ ਦਿਲ ਟੁੱਟ ਗਿਆ।
ਅੱਛਾ ਜੀ।
ਤਾਂ ਫਿਰ ਉਦੋਂ ਮੈਂ ਇੱਕ ਗਾਣਾ ਲਿਖਿਆ।
ਅੱਛਾ ਜੀ, ਕੀ ਲਿਖਿਆ ਸਾਡੇ ਦਰਸ਼ਕ ਵੀਰਾਂ ਨੂੰ?
ਹਾਂਜੀ, ਮੈਂ ਗਾਣੇ 'ਚ ਉਹਨੂੰ ਬਦਦੁਆ ਦਿੱਤੀ। ਹਾਂਜੀ, ਮੈਂ ਖਿੱਚ ਗਿਆ ਸੀ ਉਦੋਂ।
ਅੱਛਾ, ਕਿਹੜੀ ਬਦਦੁਆ ਦੇਤੀ? ਅੱਛਾ, ਸਾਡੇ ਦਰਸ਼ਕ ਵੀਰਾਂ ਨੂੰ ਉਹਦੀਆਂ ਵੀ ਦੋ ਲਾਈਨਾਂ ਜ਼ਰੂਰ ਹੋਵੇ।
ਹਾਂਜੀ, ਮੈਂ ਉਹ ਗਾਣਾ ਬਦਦੁਆ ਵਾਲਾ ਗਾਣਾ ਸੁਣਾਉਣਾ ਤੁਹਾਨੂੰ।
ਸੁਣਾਓ ਜੀ, ਸੁਣਾਓ।
ਹੂੰ डावर की दवाइयां लेती जा, जा तुझे पति बीमार मिले।
ਕੀ ਬਾਤ ਹੈ, ਕੀ ਬਾਤ,
डावर की दवाइयां लेती जा, जा तुझे पति बीमार मिले।
ਕੀ ਬਾਤ ਹੈ, ਕੀ ਬਾਤ ਹੈ, ਬਹੁਤ ਖੂਬ, ਬਹੁਤ ਖੂਬ। ਅੱਛਾ, ਜਿਹੜੇ ਤੁਸੀਂ ਗਾਣੇ ਲਿਖਦੇ ਹੈਗੇ ਆ, ਇਹ ਕੀ ਸੋਚ ਕੇ ਲਿਖਦੇ ਆ, ਵੀ ਕਿਵੇਂ ਲਿਖਦੇ, ਕਿ ਮਟਰ ਤੋੜਦੇ ਤੋੜਦੇ ਨੂੰ ਕਿਸੇ ਦੀ ਯਾਦ ਆ ਗਈ ਤਾਂ ਲਿਖ ਦਿੱਤਾ?
ਇਹ ਨਹੀਂ ਜੀ, ਇਹ ਗਾਣੇ ਉੱਪਰੋਂ ਡਿੱਗਦੇ ਆ, ਉੱਪਰੋਂ ਆਉਂਦੇ ਗਾਣੇ।
ਉੱਪਰੋਂ ਕੀ ਹੁਣ ਉੱਤੋਂ ਕੋਈ ਕੋਠੇ ਤੋਂ ਸੁੱਟਦਾ?
ਹਾਂਜੀ ਹਾਂਜੀ, ਇਹ ਉੱਪਰੋਂ ਡਿੱਗਦੇ ਗਾਣੇ, ਜਿੱਦਾਂ ਹਨੇਰੀ 'ਚ ਪੱਤੇ ਨਹੀਂ ਡਿੱਗਦੇ ਉੱਤੋਂ, ਇਹ ਏਦਾਂ ਗਾਣੇ ਡਿੱਗਦੇ ਜੀ, ਆਪਣੇ ਦਿਮਾਗ ਤੇ ਡਿੱਗਦੇ ਆ ਕੇ ਸਿਰ 'ਚ ਹੀ ਆ ਕੇ।
ਕੌਣ ਸੁੱਟਦਾ? ਨਹੀਂ ਉੱਪਰੋਂ। ਹੂੰ। ਅੱਛਾ ਜੀ।
ਹਾਂਜੀ, ਫਿਰ ਨਵੇਂ ਨਵੇਂ ਵਿਚਾਰ ਉਪਜਦੇ ਆ।
ਅੱਛਾ ਜੀ।
ਹਾਂਜੀ,
ਅੱਛਾ ਟੀ- ਅੱਛਾ ਟੀਟੂ ਜੀ, ਜਿੱਦਾਂ ਕਿ ਨੀਟੂ ਸ਼ਟਰਾਂ ਵਾਲੇ ਵੱਲ ਦੇਖ ਕੇ ਲੋਕੀ ਹੱਸਦੇ ਆ, ਉਹਨੂੰ ਟਰੋਲ ਕਰਦੇ ਆ, ਜਾਂ ਤੁਹਾਡੀਆਂ ਗੱਲਾਂ ਸੁਣ ਸੁਣ ਕੇ ਲੋਕੀ ਹੱਸਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਮੈਂ ਕਹਿਣਾ ਚਾਹੁੰਦਾ, ਹੱਸੋ ਹਸਾਓ, ਪਰ ਕਿਸੇ ਦਾ ਦਿਲ ਦੁਖੀ ਕਰਕੇ ਨਾ ਹੱਸੋ।
ਕਿਆ ਬਾਤ, ਬਹੁਤ ਵਧੀਆ, ਬਹੁਤ ਵਧੀਆ।
ਮੇਰਾ ਤਾਂ ਇਹ ਕਹਿਣਾ।
ਅੱਛਾ ਜੀ, ਅੱਛਾ ਜੀ, ਤੁਸੀਂ ਆਪਣਾ ਕੋਈ ਜਿਹੜਾ ਹੁਣੇ ਹੁਣੇ ਕੋਈ ਗਾਣਾ ਤੁਹਾਡੇ ਦਿਮਾਗ 'ਚ ਆਇਆ, ਸਾਡੇ ਦਰਸ਼ਕ ਵੀਰਾਂ ਨੂੰ ਉਹਦੀਆਂ ਦੋ ਲਾਈਨਾਂ ਜ਼ਰੂਰ ਸਾਂਝੀਆਂ ਕੀਤੀਆਂ ਜਾਣ।
ਹੁਣੇ ਉਤਰਾ ਤਾਜ਼ਾ ਗਾਣਾ ਜੀ, ਮੈਂ ਤੁਹਾਨੂੰ ਸੁਣਾਉਣਾ ਜੀ।
ਅੱਛਾ ਜੀ, ਆਉਣ ਦਿਓ, ਆਉਣ ਦਿਓ ਜੀ, ਆਉਣ ਆਉਣ।
ਕਿਆ ਇਹ ਬਾਤਾਂ ਗਾਣੇ ਦੀਆਂ ਸੁਣ ਕੇ ਤੁਸੀਂ ਵਾਹ ਵਾਹ ਕਰੋਗੇ।
ਕਿਆ ਬਾਤ ਹੈ, ਆਉਣ ਦਿਓ।
ਆ ਆ
ਕੀ ਹੋਇਆ ਜੀ?
ਮੈਂ ਭੁੱਲ ਗਿਆ ਯਾਰ।
ਅੱਛਾ ਜੀ।
ਆਲੂ ਲਓ, ਟਮਾਟਰ ਲਓ, ਮਟਰ ਲਓ, ਗੋਭੀ ਲਓ, ਭਿੰਡੀ ਲਓ।
ਯਾਰ ਕੀ ਤੁਸੀਂ ਸਵਾਲ ਤੋਂ ਸਵਾਲ ਕਰੀ ਜਾਂਦੇ, ਮੈਂ ਮਟਰ ਲੈ ਕੇ ਜਾਣੇ।
ਉਹ ਬਹਿ ਜਾਓ ਦੋ ਮਿੰਟ, ਧੰਨਵਾਦ ਤਾਂ ਕਰ ਦਿਓ। ਦੋਸਤੋ, ਇਹ ਸਨ ਸਾਡੇ ਨਾਲ ਟੀਟੂ ਮਟਰਾਂ ਵਾਲਾ ਜੀ। ਆਸ ਕਰਦੇ ਆ ਕਿ ਸਾਨੂੰ ਉਹਨਾਂ ਦੀ ਗੱਲਬਾਤ ਤੁਹਾਨੂੰ ਪਸੰਦ ਆਈ ਹੋਵੇਗੀ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਔਰ ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਕਿ ਅੱਜ ਦੀ ਗੱਲਬਾਤ ਕਿਹੋ ਜਿਹੀ ਲੱਗੀ। Thank you, ਧੰਨਵਾਦ।